ਹਾਂਜੀ ਬਾਈ, ਕੀ ਕੀ ਨਾ ਕੀ ਨਾਮ ਹੈ ਤੁਹਾਡਾ?
ਅਸ਼ੋਕ ਕੁਮਾਰ ਗੋਇਲ ਮੇਰਾ ਨਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਹਾਂ, ਭਾਵੇਂ ਦੋ ਨੰਬਰ ਹੈ, ਭਾਵੇਂ ਚਾਰ ਨੰਬਰ ਹੈ, ਪਰ ਇਹ ਇਹ ਕਿ- ਇਹਨੇ ਆਪ ਤਾਂ ਨਹੀਂ ਨਾ ਬਣਾਏ, ਇਹ ਕਿਤੋਂ ਦਾ ਚੱਲ ਕੇ ਆਏ ਹੈ। ਜਿੱਥੋਂ ਚੱਲ ਕੇ ਆਏ ਆ, ਉਸ ਬੰਦੇ ਨੂੰ ਆਪਾਂ ਕਿਉਂ ਨਹੀਂ ਫੜਦੇ? ਜਿੱਥੇ ਬੰਦੇ ਆ ਫੈਕਟਰੀਆਂ ਵਾਲਿਆਂ ਨੂੰ, ਹੋਲਸੇਲਰਾਂ ਨੂੰ, ਜਾਂ ਸਾਰੇ ਬਾਜ਼ਾਰ ਦਿੱਲੀ ਦੇ, ਕਲਕੱਤੇ ਦੇ, ਲੁਧਿਆਣੇ ਦੇ, ਸਾਰੇ ਬੰਗਲੌਰ ਦੇ, ਸਾਰੇ ਭਰੇ ਪਏ ਇਹਨਾਂ ਮਾਲਾਂ ਨਾਲ। ਔਰ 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 ਕੋਈ ਵੱਡੀ ਗੱਲ ਨਹੀਂ ਕਿ ਇਹਨਾਂ ਦੀ ਜੀਐਸਟੀ ਪੇ ਕਰਕੇ ਲਿਆਂਦਾ ਹੋਵੇ, ਜੀਐਸਟੀ ਉੱਥੇ ਲਈ ਜਾਂਦੇ ਆ। ਇਹ ਨਹੀਂ ਕਿ ਕੋਈ ਸਾਰਾ ਕੁਝ ਦੋ ਨੰਬਰ ਚ ਆਈ ਜਾਂਦਾ ਹੈ ਤੇ ਜਾਂ ਤਿੰਨ ਨੰਬਰ ਚ ਆਈ ਜਾਂਦਾ ਹੈ। ਔਰ ਦੂਸਰੀ ਵੱਡੀ ਗੱਲ, ਹਿੰਦੁਸਤਾਨ 'ਚ ਪਤਾ ਨਹੀਂ ਕਿਉਂ ਰਿਵਾਜ ਹੀ ਹੋ ਗਿਆ ਵੀ ਵੱਡਾ ਚੋਰ ਹੈ ਉਹਨੂੰ ਛੱਡੀ ਜਾਓ, ਡਾਕੂ ਹੈ ਉਹਨੂੰ ਛੱਡ ਦਿਓ, ਪੋਲੀਟੀਸ਼ੀਅਨ ਹੈ ਛੱਡ ਦਿਓ, ਅਫਸਰ ਹੈ ਛੱਡ ਦਿਓ, ਠੀਕ ਹੈ। ਇਹ ਛੋਟੇ ਤੋਂ ਛੋਟੇ ਦੁਕਾਨਦਾਰ ਨੂੰ ਜਾ ਕੇ ਨੱਪ ਲਓ ਤੇ ਅੱਕ ਲੋਕਾਂ ਦੀ ਸਰਕਾਰ ਦੀ ਅੱਖਾਂ ਪੂੰਝ ਦਿਓ।
ਕਾਰਨ ਕੀ ਸਮਝਦੇ ਹੋ?
ਕਾ- ਕਾਰਨ ਇਹੀ ਇਹੀ ਚੀਜ਼ ਹੈ, ਇਹਦੇ ਵਿੱਚ ਅਫਸਰਸ਼ਾਹੀ ਹੈ, ਸਾਰੀ ਅਫਸਰਸ਼ਾਹੀ ਹੈ ਜਿਹੜੀ ਇਹ ਵੱਡਿਆਂ ਨੂੰ ਰਾਜੀ ਕਰੀ ਜਾਂਦੇ ਆ, ਗਰੀਬਾਂ ਨੂੰ ਦੱਬੀ ਜਾਂਦੇ ਆ। ਇਹ 'ਚ ਕੋਈ ਦੂਜੀ ਗੱਲ ਹੀ ਨਹੀਂ। ਇਹ 'ਚ। ਇਹ ਆ ਜਿੰਨੇ ਲੋਕ ਖੜੇ ਆ, ਇਹਨਾਂ ਦੇ ਬਿਆਨ ਲੈ ਲਓ, ਇਹੀ ਗੱਲ ਕਹਿਣਗੇ। ਕਿਉਂ ਬਈ ਦੱਸੋ, ਆ ਜਿਹੜੀ ਗੱਲ ਮੈਂ ਕਹਿ ਰਿਹਾ ਜਾਇਜ਼ ਹੈ? ਇਹ ਗੱਲ ਇਹ ਮੈਂ ਗਲਤ ਕਹਿ ਰਿਹਾ? ਆ ਪੁੱਛ ਲਓ ਸਾਰੀ ਆਹ ਮੈਂ ਮੈਂ ਝੂਠ ਬੋਲਦਾ ਹੋ ਸਕਦਾ, ਆਹ ਦੁਨੀਆ ਤਾਂ ਨਹੀਂ ਝੂਠ ਬੋਲਦੀ ਪਈ ਨਾ।
ਫਿਰ ਵੋਟਾਂ ਨਾਲ ਚੁਣਦੇ ਹੋ, ਸਰਕਾਰਾਂ ਬਣਾਉਂਦੇ ਆ,
ਵੋਟਾਂ ਨਾਲ ਚੁਣਨ, ਵੋਟਾਂ ਲੈਣ ਤੋਂ ਬਾਅਦ ਸਾਡੇ ਪਿਓ ਬਣ ਕੇ ਬਹਿ ਜਾਂਦੇ ਆ, ਸਾਡੇ ਤੋਂ ਟੈਕਸ ਲਾ ਕੇ ਸਾਡੇ ਸਾਡੇ ਉੱਤੇ ਹੀ ਟ- ਸਿਰ ਸਾਡੀ ਸਿਰ ਭੰਨੀ ਜਾਂਦੇ ਆ। ਇਹ ਕਿਹੜੀਆਂ ਸਰਕਾਰਾਂ ਹੈ? ਇਹ ਇਹ ਤਾਂ ਗੁੰਡੇ ਆ, ਗੁੰਡੇ ਪੈਦਾ ਹੋਏ। ਜਿੰਨੇ ਆਪਾਂ ਪੈਦਾ ਕਰਦੇ ਆ, ਆਪਦੇ ਸਿਰ ਤੇ ਲਾਉਣ ਵਾਸਤੇ ਗੁੰਡੇ ਪੈਦਾ ਕਰਦੇ ਆ। ਇਹ ਜਿੰਨੇ ਵੱਡੇ ਅਫਸਰ ਹੈ, ਉਹ ਬ- ਇਹਨਾਂ ਸਰਕਾਰਾਂ ਦੇ ਚਮਚੇ ਬਣੇ ਹੋਏ ਆ, ਸਰਕਾਰਾਂ ਦੇ ਨਾਲ ਰਲੇ ਹੋਏ ਆ। ਸਰਕਾਰ ਔਰ ਅਫਸਰ ਵੱਡਾ ਹੈ ਜਿਹੜਾ ਹੈਗਾ, ਉਹ ਇਕੱਠੇ ਹੈ। ਬਾਕੀ ਲੋਕ ਜਿਹੜੇ ਗਰੀਬ ਤਬਕਾ ਹੈ, ਆਮ ਤਬਕਾ ਹੈ, ਉਹ ਅੱਜ ਟੈਕਸ ਪੇਅਰ ਤਬਕਾ ਹੈ, ਇਹ ਇਹ ਸਾਰੇ ਉਹਨਾਂ ਨਾਲੋਂ ਅੱਡ ਹੈ।
ਤੁਸੀਂ ਕਿਹਾ ਟੈਕਸ ਪੇਅਰ ਤਬਕਾ ਜਿਹੜਾ ਇਹ ਇਕੱਠਾ ਕਿਉਂ ਨਹੀਂ ਹੋ ਰਿਹਾ? ਜਿਵੇਂ ਬਾਕੀ ਯੂਨੀਅਨ ਆ, ਕਿਸਾਨ ਯੂਨੀਅਨ ਆ, ਉਹ ਇਕੱਠੀਆਂ ਹੋ ਕੇ ਸੰਘਰਸ਼ ਕਰਦੀਆਂ, ਪਰ ਵਪਾਰੀ ਵਰਗ ਕਿਤੇ ਨਾ ਕਿਤੇ ਪਿੱਛੇ ਰਹਿ
ਵਪਾਰੀ ਵਰਗ ਜਦੋਂ ਵੀ ਸੰਘਰਸ਼ ਕਰਦਾ ਹੈ ਨਾ ਜੀ, ਇਹਨਾਂ ਦੇ ਵਿੱਚ ਵੀ ਉਹ ਆਪਦੇ ਬੰਦੇ ਛੱਡ ਦਿੰਦੇ ਆ, ਇਹਨਾਂ ਨੂੰ ਤਾਰਪੀਡੋ ਕਰ ਦਿੰਦੇ ਆ। ਇਹਨਾਂ ਦੇ ਆਪਦੇ ਆਪਦੇ ਸਾਰਿਆਂ ਦੇ ਆਪਦੇ ਆਪਦੇ ਮਫਾਦ ਹੁੰਦੇ ਆ, ਉਹਨਾਂ ਨੂੰ ਹਾਈਲਾਈਟ ਕਰ ਦਿੰਦੇ ਆ।
ਤੇ ਇਸ ਤੇ ਕਿੰਨੇ ਕੁ ਰੁਪਏ ਦਾ ਨੁਕਸਾਨ ਹੋਇਆ?
ਨਹੀਂ, ਇਹ ਸਾਨੂੰ ਨਹੀਂ ਪਤਾ, ਇਹ ਤਾਂ ਬਾਅਦ ਚ ਪਤਾ ਲੱਗੂਗਾ ਨਾ। ਠੀਕ ਹੈ ਜੀ, ਹੁਣੇ ਨਹੀਂ ਕਹਿ ਸਕਦੇ।
ਮੋਹਿਤ ਜਿੰਦਲ ਜੀ।
ਜਾਂਦਾ। ਇਹ ਜਿਹੜੀ ਰੇਡ ਪਈ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਗਲਤ ਹੈ, ਸਹੀ ਹੈ, ਕੁਝ ਵੀ ਹੈ, ਬਟ ਇਹਦੇ ਤਾਂ ਬਹੁਤ ਛੋਟਾ ਨੁਮਾਇੰਦਾ ਹੈਗਾ ਜੀ। ਜੇਕਰ ਤੁਸੀਂ ਜੇ ਰੇਡ ਪਾਣੀ ਹੈਗੀ ਹੈ, ਮੈਨੂਫੈਕਚਰ ਤੇ ਪਾਓ ਜੀ। ਮੈਨੂਫੈਕਚਰ ਤੇ ਪਾਉਂਗੇ ਤਾਂ ਆਪਣੇ ਆਪ ਸਾਰੀ ਸਪਲਾਈ ਬੰਦ ਹੋ ਜੂਗੀ। ਜਦੋਂ ਸਾਰੀ ਸਪਲਾਈ ਬੰਦ ਹੋ ਗਈ ਤਾਂ ਇਹਨਾਂ ਕੋਲੇ ਕਿੱਥੇ ਆਊਗਾ ਜੀ? ਬੇਸਿਕਲੀ ਇਹਨਾਂ ਨੂੰ ਛੱਡ ਕੇ ਤੁਸੀਂ ਵੱਡੇ ਮਗਰਮੱਛ ਨੂੰ ਫੜੋ। ਵੱਡਾ ਮਗਰਮੱਛ ਫੜੇਗਾ, ਛੋਟੀ ਮੱਛਲੀ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ।
ਕੀ ਕਾਰਨ ਸਮਝਦੇ ਹੋ ਵੀ ਛੋਟੀ ਮਛਲੀ ਨੂੰ ਫੜਿਆ ਜਾਂਦਾ, ਵੱਡੀ ਨੂੰ ਕਿਉਂ ਨਹੀਂ ਫੜਦੇ?
ਛੋਟੀ ਮ- ਇੱਕ ਆਹ ਹੁੰਦਾ ਵੀ ਕਈ ਵਾਰ ਕੋਈ ਬੰਦਾ ਜਿਵੇਂ ਕੋਈ ਗੱਡੀ ਨਾਲ ਫੋਟੋ ਪਾਤੀ, ਹੋਰ ਪਾਤੀ, ਅਗਲੇ ਨੂੰ ਇਹ ਲੱਗਦਾ ਪਤਾ ਨਹੀਂ ਇਹ ਕਿੰਨੇ ਕੁ ਰੁਪਈਏ ਕਮਾਈ ਜਾਂਦਾ। ਇਹ ਤਾਂ ਪਤਾ ਨਹੀਂ ਜੇ ਉਹਦੇ ਕੋਲ ਦਸ ਲੱਖ ਦੀ ਗੱਡੀ ਆ, ਗਿਆਰਾਂ ਲੱਖ ਦਾ ਉਹਨੇ ਕਰਜ਼ਾ ਲਿੱਤਾ ਪਿਆ ਹੁੰਦਾ, ਵੀ ਉਸ ਚੱਕਰ 'ਚ ਹੀ ਉਹ ਸ਼ੋਸ਼ੇਬਾਜ਼ੀ 'ਚ ਅਗਲਾ ਉਹ ਰਗੜਿਆ ਜਾਂਦਾ ਹੈਗਾ ਵੀ ਪਤਾ ਨਹੀਂ ਕਿੰਨੀ ਕੁ ਕਮਾਈ ਹੈਗੀ ਆ। ਐਡੀ ਕੋਈ ਗੱਲਬਾਤ ਨਹੀਂ ਹੈਗੀ ਇਹਦੀ ਕਮਾਈ ਕਮੂਈ ਵਾਲੀ 'ਚ ਇਹਦੇ ਕੋਲੇ।
ਨਹੀਂ ਲੱਗਦਾ ਨਹੀਂ ਵੀ ਵਪਾਰੀਆਂ ਨੂੰ ਇਕੱਠੇ ਹੋ ਕੇ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਵੀ ਦੋ ਨੰਬਰ ਦਾ ਕੋਈ ਮਾਲ ਲੈਣ ਹੀ ਨਾ।
ਵਪਾਰੀਆਂ ਤੱਕ ਕੀ ਇਕੱਠੇ ਹੋ ਵੀ ਜਾਣਗੇ, ਉਹਦੇ ਵਿੱਚ ਦੂਜੇ ਬੰਦੇ ਫੇਰ ਵਿੱਚ ਬੈਠੇ ਹੁੰਦੇ ਹੈਗੇ ਆ, ਉਹ ਫੇਰ ਉਧਰੋਂ ਉੱਪਰ ਸੈਟਿੰਗ ਹੁੰਦੀ ਹੈਗੀ ਹੈ ਸਾਰੀ ਜੀ ਇਸ ਚੀਜ਼ ਦੀ।
ਮੇਰਾ ਨਾਮ ਪ੍ਰਦੀਪ ਹੈ ਜੀ।
ਇਹ ਦੁਕਾਨ ਕਿਹਦੀ ਹੈ?
ਇਹ ਦੁਕਾਨ ਮਾਰਕੀਟ ਦੇ ਵਿੱਚ ਮੁੰਡਾ ਕੰਮ ਕਰਦਾ ਹੈ, ਅਮਿਤ ਉਹਦੀ ਹੈ।
ਕੀ ਕਹਿਣਾ ਚਾਹੋਗੇ ਜੇ ਰੇਡ ਪਈ ਹੈ, ਕੀ ਕਰ?
ਸਰ, ਸ਼ੂਜ਼ ਵਾਲਿਆਂ ਦੀ ਐਡੀਡਾਸ ਔਰ ਨਾਈਕੀ ਦੀ ਇਹ ਰੇਡ ਹੈ। ਕੰਪੋ ਕਹਿੰਦੇ ਵੀ ਕੰਪਨੀ ਵੱਲੋਂ ਸਾਨੂੰ ਰੇਡ ਆਈ ਹੈ ਵੀ ਇਹ ਡੁਪਲੀਕੇਟ ਮਾਲ ਵੇਚਦੇ ਆ, ਪਰ ਜਿਹੜੇ ਹੈਗੇ ਵੀ ਕਹਿੰਦੇ ਵੀ ਅਸੀਂ ਕਾਪੀਰਾਈਟ ਦਾ ਵੀ ਪਰਚਾ ਦੇ ਸਕਦੇ ਹਾਂ, ਦੂਜਾ ਵੀ ਦੇ ਸਕਦੇ ਹਾਂ। ਅਸੀਂ ਤਾਂ ਰਿਕੁਐਸਟ ਕਰੀ ਸੀ ਕਿ ਵੀ ਮਾਲ ਇਹ ਕਿਹੜਾ ਘਰੇ ਬਣਾ ਰਿਹਾ ਜੀ ਬੰਦਾ, ਵੀ ਜਦ ਤੱਕ ਘਰੇ ਆਪ ਟੈਗ ਲਾ ਕੇ ਵੇਚਦਾ ਹੋਵੇ ਬੰਦਾ ਬਣਾ ਕੇ ਫੇਰ ਹੈ। ਦਿੱਲੀ, ਲੁਧਿਆਣਾ ਸਾਰਾ ਭਰਿਆ ਪਿਆ, ਜਿੱਥੇ ਮਾਨਸਾ, ਬਰਨਾਲਾ, ਜਿੱਥੇ ਮਰਜ਼ੀ ਲੈ ਲਓ ਜੀ। ਰੈਡੀਮੇਡ ਗਾਰਮੈਂਟਸ ਹੋ ਗਏ, ਨਾ ਆਹ ਹੋ ਗਏ, ਬੂ ਸ਼ੂਜ਼ ਹੋ ਗਏ, ਘਰ ਘਰ ਚ ਭਰਿਆ ਪਿਆ ਜੀ। ਰੇਹੜੀ ਤੇ ਸੌ ਰੁਪਏ ਦਾ ਸ਼ੂ ਵੀ ਕਿੰਨਾ, ਉਹਦੇ ਤੇ ਵੀ ਐਡੀਡਾਸ ਦੀ ਮੋਹਰ ਲੱਗੀ ਪਈ ਹੈ ਜੀ। ਫਿਰ ਇਹ ਸਾਨੂੰ ਤਾਂ ਰੇਹੜੀਆਂ ਵਾਲੇ ਵੀ ਮਰ ਜਾਣਗੇ ਜਾਂ ਤਾਂ।
ਕੀ ਕਾਰਨ ਮੰਨਦੇ ਹੋ ਵੀ ਦੁਕਾਨ ਤੇ ਇਸ ਦੀ ਰੇਡ ਕੀਤੀ ਗਈ ਹੈ, ਬਾਕੀਆਂ ਨੂੰ ਫੜਿਆ ਜਾਂਦਾ ਜਾਂ ਮੈਨੂਫੈਕਚਰ ਨੂੰ ਫੜਿਆ?
ਨਹੀਂ, ਉਹ ਤਾਂ ਕਿਸੇ ਕੋਲੇ ਵੀ ਆ ਸਕਦੇ ਸੀਗੇ ਜੀ, ਐ ਨਹੀਂ ਹੈਗਾ ਵੀ ਕਿਸੇ ਕੋਲ ਵੀ, ਜਿਹਦੇ ਕੋਲ ਮਾਲ ਬਰਾਮਦ ਹੋ ਗਏ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਜਿੱਥੇ ਬਣਦੇ ਆ ਉੱਥੇ ਨਹੀਂ ਰੇਡ ਕੀਤੀ ਜਾਂਦੀ।
ਉਹ ਲੁਧਿਆਣਾ, ਦਿੱਲੀ ਹੈ ਜੀ, ਭਰੇ ਪਏ ਆ ਮਾਲ।
ਉਹ ਤਾਂ ਉਹਨਾਂ ਨੂੰ ਕੀ ਕਾਰਨ ਸਮਝਦੇ ਹੋ ਵੀ ਉਹਨਾਂ ਤੇ ਰੇਡ ਕਿਉਂ ਨਹੀਂ ਕੀਤੀ?
ਇਹ ਹੁਣ ਇਹਨਾਂ ਨੂੰ ਪਤਾ ਜੀ ਉਹਨਾਂ ਦਾ ਰੇਟ ਕਿਉਂ, ਪਤਾ ਤਾਂ ਸਾਰਿਆਂ ਨੂੰ ਹੀ ਹੈ ਜੀ। ਹੁਣ ਜੇ ਇੰਨੀ ਇੱਕ ਹੀ ਦੁਕਾਨ ਦਾ ਪਤਾ ਲੱਗ ਸਕਦਾ ਐਡੇ ਇੰਡੀਆ ਦੇ ਵਿੱਚ, ਤੇ ਕਿਤੇ ਕਿਤੇ ਵੱਡੀਆਂ ਫੈਕਟਰੀਆਂ ਉਹਨਾਂ ਦਾ ਵੀ ਪਤਾ ਹੀ ਹੈ।
ਬਾਊ ਜੀ, ਜੇ ਉੱਥੇ ਬਣੀ ਜਾਂਦੇ ਆ ਤੇ ਆਪਣਾ ਵੀ ਕਸੂਰ ਹੈਗਾ ਵੀ ਆਪਾਂ ਨੂੰ ਪਤਾ ਹੈਗਾ ਵੀ ਡੁਪਲੀਕੇਟ ਹੈ ਜਾਂ ਦੋ ਨੰਬਰ ਦਾ ਕਿਸ ਤਰ੍ਹਾਂ, ਵੀ ਆਪਾਂ ਕਿਉਂ ਲਿਆਉਣਾ ਹੈ?
ਹਾਂਜੀ, ਹੂੰ। ਆਪਾਂ ਕਿਹੜਾ ਕੋਈ ਪਾਕਿਸਤਾਨ ਤੋਂ ਲੈ ਕੇ ਆ ਰਹੇ ਹਾਂ ਜੀ?
ਨਹੀਂ, ਕਿਤੋਂ ਵੀ ਲਿਆਏ ਹੈਗੇ।
ਸ਼ਹਿਰਿਆਂ ਮਾਲ ਆਉਂਦਾ ਜੀ, ਸਾਰਾ ਟਰਾਂਸਪੋਰਟ ਤੋਂ ਆਉਂਦਾ ਮਾਲ, ਸਾਰਾ ਮਾਲ ਆਉਂਦਾ, ਸਾਰਿਆਂ ਨੂੰ ਪਤਾ ਕਿੱਥੇ ਬਣੀ ਜਾਂਦਾ, ਕਿੱਥੋਂ ਆਉਂਦਾ। ਵਿਕਦਾ ਨਹੀਂ ਜੀ ਅਗਲੇ ਦਾ ਕੁਝ ਹੋਰ ਬਿਨਾਂ ਸਟੈਂਪ ਤੋਂ। ਜਦੋਂ ਦਸ ਦੁਕਾਨਾਂ ਨੇ ਰੱਖਿਆ ਹੋਇਆ ਹੈਗਾ, ਸਾਰੇ ਪੰਜਾਬ ਨੇ ਰੱਖਿਆ ਹੋਇਆ, ਇੱਕ ਦੁਕਾਨ ਤੇ ਕਹਿੰਦਾ ਮੈਂ ਭੁੱਖਾ ਮਰੀ ਨਾ, ਮੇਰੇ ਕੋਲ ਗਾਹਕ ਨਹੀਂ ਹੈ, ਵੀ ਯਾਰ ਮੈਂ ਵੀ ਵੇਚਣਾ ਲਿਆ ਕੇ, ਔਰ ਸ਼ਰੇਆਮ ਮਿਲ ਰਿਹਾ ਤਾਂ ਹੈ ਨਹੀਂ ਕੋਈ ਬਲੈਕ ਕਰਕੇ ਲਿਆ ਰਿਹਾ।
ਮਤਲਬ ਸਾਰੇ ਫਿਰ ਉਹ ਜਿਹੜੇ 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 ਕਰਦੇ ਉਹ ਗਲਤ ਕੰਮ ਕਰ ਰਹੇ ਆ।
ਹਾਂਜੀ, ਨਹੀਂ ਅਸੀਂ ਇਹ ਨਹੀਂ ਕਹਿੰਦੇ ਜੀ ਵੀ ਗਲਤ ਕੰਮ ਕਰ ਰਹੇ ਆ, ਪਰ
ਫਿਰ ਜਦੋਂ ਦੋ ਨੰਬਰ ਦਾ ਜੇ ਤੁਸੀਂ ਕਹਿਣਾ ਵੀ ਜਾਂ ਦੋ ਨੰਬਰ ਹੋ ਗਿਆ ਜਾਂ ਕਾਪੀ ਹੋ ਗਈ ਤੇ ਫਿਰ ਗਲਤ ਕੀ ਹੈਗਾ?
ਹਾਂਜੀ ਗਲਤ ਮੈਨੂਫੈਕਚਰਿੰਗ ਰੋਕੋ ਨਾ ਜੀ। ਹੁਣ ਆਪਾਂ ਮੰਨ ਲਓ ਅੱਜ ਇਹਦੇ ਕੋਲ ਤਾਂ ਚਲੋ ਮਾਲ ਆ ਗਿਆ ਜੀ ਸਰ।
ਨਹੀਂ, ਮੈਂ ਉਹੀ ਮੈਂ ਉਹੀ ਗੱਲ ਕਰਦਾ, ਇੱਕ ਗਲਤ ਕੰਮ ਕਰ ਰਿਹਾ, ਮੈਨੂਫੈਕਚਰ ਕਰ ਰਿਹਾ ਹੈਗਾ, ਉਹ ਤਾਂ ਗੁਨਾਹਗਾਰ ਹੈਗਾ ਤੇ ਜਿਹੜਾ ਵੇਚਣ ਵਾਲਾ ਵੀ ਗੁਨਾਹਗਾਰ ਤਾਂ ਹੈਗਾ ਹੀ ਬਰਾਬਰ।
ਨਹੀਂ, ਇਸ ਚੀਜ਼ ਨੂੰ ਦੇਖੋ, ਸਾਰੇ ਵਪਾਰ ਹੈ ਜੀ, ਬਾਜ਼ਾਰ 'ਚ ਭਰਿਆ ਪਿਆ ਕੋਈ ਟੋਟਲੀ ਸਾਰਾ, ਇਹ ਤਾਂ ਹੈ ਨਹੀਂ ਵੀ ਸਾਰੇ ਲੋਕੀ ਕੋਈ ਆਪਦਾ ਲੈਵਲ ਵੇਚਦੇ ਆ।
ਨਹੀਂ, ਵਪਾਰ ਨਹੀਂ, ਜੇ ਵਪਾਰ ਮੰਡਲੀ ਇਹ ਫੈਸਲਾ ਲੈ ਲੇ ਵੀ ਕੋਈ ਦੋ ਨੰਬਰ ਦਾ ਮਾਲ ਲੈ ਕੇ ਨਾ ਆਏ, ਵੀ ਇਹ ਵੀ ਹੋ ਸਕਦਾ।
ਦੋ ਨੰਬਰ ਦਾ ਇਹ ਚੀਜ਼ਾਂ ਹਾਂ ਮੈਨੂੰ ਮੈਨੂਫੈਕਚਰਿੰਗ ਬੰਦ ਹੋ ਜਾਣੀ, ਦੁਕਾਨਦਾਰ ਲਿਆਊ ਕਿੱਥੋਂ ਜੀ? ਘਰੇ ਤਾਂ ਬਣਾਉਣਾ ਰਿਹਾ।
ਉਹਦੇ ਅਗਲਾ ਸਟੈਪ ਕੀ ਹੈ ਤੁਸੀਂ ਪ੍ਰਧਾਨ?
ਅਗਲਾ ਸਟੈਪ ਹੁਣ ਦੇਖਦੇ ਹਾਂ ਜੀ, ਪਹਿਲਾਂ ਤਾਂ ਕਾਰਵਾਈ ਕੀ ਕਰਦੇ ਆ, ਫਿਰ ਉੱਥੇ ਜਾ ਕੇ ਗੱਲ ਕਰਦੇ ਹਾਂ।
ਦੁਕਾਨਾਂ ਹੀ ਬੰਦ ਕੀਤੀਆਂ ਗਈਆਂ ਤੁਹਾਡੇ?
ਹਾਂਜੀ, ਮਾਰਕੀਟ ਇੱਕ ਵਾਰੀ ਪੈਨਿਕ ਹੋ ਗਿਆ ਥੋੜੇ, ਅਗਲੇ ਨੂੰ ਕਹਿੰਦਾ ਵੀ ਮੇਰੇ ਕੋਲ ਵੀ ਕੋਈ ਪੀਸ ਪਿਆ ਤਾਂ ਸ਼ਾਇਦ ਮੇਰੇ ਤੇ ਵੀ ਕਾਰਵਾਈ ਨਾ ਹੋ ਜਾਏ ਕੋਈ, ਉਸ ਕਰਕੇ ਨਹੀਂ ਬਸਤੀ ਗਲੀ ਨੰਬਰ ਛੇ ਹੈ ਜੀ।
ਕਿਹੜਾ ਏਰੀਆ ਸਰ ਰੇਡ ਹੋਈ ਹੈ ਜੀ? ਕਿਹੜਾ ਏਰੀਆ? ਠੀਕ ਹੈ।
ਇਹ ਜਿਹੜੀ ਰੇਡ ਹੋਈ ਹੈ ਤੇ ਇਹਦੇ ਵਿੱਚ ਕੀ ਬਣਿਆ, ਕੀ ਕੁਝ ਮਿਲਿਆ?
ਅੱਜ ਥਾਣੇ ਕਤਵਾਲੀ ਦੇ ਵਿੱਚ ਇੱਕ ਮਿਸਟਰ ਰਾਧੇ ਸ਼ਾਮ ਨੇ, ਜੋ ਕਿ ਆਥੋਰਾਈਜ਼ ਨੇ, ਲੌਜਿਸਟਿਕ ਆਈਪੀਆਰ ਸਰਵਿਸ ਲਿਮਟਿਡ ਆ, ਇਹ ਕੰਪਨੀ ਆਥੋਰਾਈਜ਼ ਆ ਐਡੀਡਾਸ ਤੇ ਨਾਈਕੀ ਦੇ ਕਿਹੜੇ ਪ੍ਰੋਡਕਟ ਨੇ, ਕਿਹੜੇ ਬਣਦੇ ਨੇ, ਉਹਨਾਂ ਦੀ ਟ੍ਰੇਡ ਮਾਰਕਿੰਗ ਅਤੇ ਕਾਪੀਰਾਈਟ ਐਕਟ ਨੂੰ ਦੀ ਆਥੋਰਾਈਜ਼ ਆ। ਅੱਜ ਇਹਨਾਂ ਨੇ ਸਾਡੇ ਕੋਲ ਇਤਲਾਹ ਦਿੱਤੀ ਸੀ ਕਿ ਨਵੀਂ ਬਸਤੀ ਰੋਡ ਤੇ ਇੱਕ ਸ਼ੂ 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 ਬੁਆਏ ਨਾਂ ਦੀ ਕੰਪਨੀ ਹੈਗੀ ਆ, ਸ਼ਾਪ ਹੈਗੀ ਹੈ। ਇਹ ਕਿਹੜੀ ਹੈਗੀ ਆ ਉੱਥੇ ਕਾਪੀ ਸਾਡੀ ਕਿਹੜੀ ਹੈਗੀ ਆ, ਕਾਪੀ ਉਸ ਪ੍ਰੋਡਕਟਸ ਦੀ ਵੇਚਦੇ ਆ, ਜਿਸ ਤੇ ਕਿਹੜਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਉੱਥੇ ਰੇਡ ਕੀਤੀ ਗਈ ਹੈਗੀ ਹੈ ਮੇਰੇ ਵੱਲੋਂ ਤੇ ਨਾਲ ਕੰਪਨੀ ਦੇ ਕਿਹੜੇ ਆਥੋਰਾਈਜ਼ ਅਧਿਕਾਰੀ ਆ, ਉਹਨਾਂ ਨੂੰ ਲਿਆ ਗਿਆ। ਹੁਣ ਤੱਕ ਕਿਹੜੀ ਹੈਗੀ ਅੰਦਰ ਕਾਰਵਾਈ ਚੱਲ ਰਹੀ ਹੈ।
ਕੀ ਕੁਝ ਮਿਲਿਆ ਜੀ?
ਦੇਖੋ, ਹੁਣ ਤੱਕ ਜੋ ਕਾਰਵਾਈ ਹੈਗੀ ਆ, ਕਰੀਬ ਅੱਠ ਸੌ ਦੇ ਕਰੀਬ ਨਾਈਕੀ ਅਤੇ ਐਡੀਡਾਸ ਦੇ ਫਸਟ ਕਾਪੀ ਸ਼ੂ ਮਿਲੇ ਨੇ।
ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੀ, ਜੇ ਗੱਲ ਕੀਤੀ ਜਾਵੇ?
ਦੇਖੋ, ਪੁਲਿਸ ਦੀ ਮੇਰੀ ਖੁਦ ਟੀਮ ਆ, ਨਾਲ ਥਾਣੇ ਦੇ ਅ, ਕਰਮਚਾਰੀ ਹੈ ਮੇਰੀ ਆਪ ਦੀ ਟੀਮ 'ਚ। ਮੈਂ ਐਸਐਚਓ ਕੋਤਵਾਲੀ ਪਰਵਿੰਦਰ ਸਿੰਘ।
ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਦੇਖੋ, ਫਿਲਹਾਲ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਇਹਦਾ ਆਥੋਰਾਈਜ਼ ਕੌਣ ਮਰ ਕੇ ਦੁਕਾਨ ਨੂੰ ਕਿਹੜਾ ਚਲਾਉਂਦਾ ਸੀ। ਪਹਿਲਾਂ ਅਸੀਂ ਉਹਨਾਂ ਨੂੰ ਅੰਦਰ ਹੀ ਰਾਉਂਡ ਅਪ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਕਿਹੜੀ ਹੈਗੀ ਆ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਆ, ਐਵੀਡੈਂਸ ਆਉਣ ਤੋਂ ਬਾਅਦ ਕਿਹੜਾ ਵੀ ਬੰਦਾ ਇਹਦਾ ਅਧਿਕਾਰ ਖੇਤਰ ਹੋਇਆ ਜਾਂ ਚਲਾਉਂਦਾ ਸੀ, ਉਸ ਦੀ ਗ੍ਰਿਫਤਾਰੀ।
ਕੀ ਧਾਰਾ ਇਸ ਅਧੀਨ ਜਿਹੜਾ ਮਾਮਲਾ ਦਰਜ ਹੋਇਆ ਜੀ?
ਦੇਖੋ, ਫਿਲਹਾਲ ਇਨੀਸ਼ੀਅਲ ਫਿਲਹਾਲ ਅਸੀਂ ਕਾਪੀਰਾਈਟ ਐਕਟ ਐਕਟ ਤੇ ਮਾਮਲਾ ਦਰਜ ਕੀਤਾ।
ਕਾਪੀਰਾਈਟ ਦਾ ਜਾਂ
राधे श्याम यादव।
ਕੀ ਉਹਦਾ ਜੀ?
हाँ जी।
ਜਿਹੜੀ ਅੱਜ ਰੇਡ ਕੀਤੀ ਗਈ ਹੈ ਤੁਹਾਡੇ ਕਿਸ ਚੀਜ਼ ਨੂੰ ਲੈ ਕੇ ਕੀਤੀ ਗਈ ਹੈ ਔਰ ਕੀ ਕੁਝ ਮਿਲਿਆ?
ਸਰ, ਹਿੰਦੀ 'ਚ ਗੱਲ ਕਰ ਲਿਓ। सर, हिंदी में बात कर लियो, हिंदी में।
सर, क्यों क्या कारण क्या रहा रेड का? क्या कुछ मिला है जो आज रेड की गई है?
यहाँ पे एडिडास और नकली नाइकी के दोनों जूते मिले हैं नकली। अच्छा,
तो क्या कुछ मिला है इसमें?
जूते मिले हैं।
कितने मिले हैं?
होंगे जी करीब सात सौ आठ सौ के आसपास। अभी अभी गिनती चल रही है सर, अभी काउंटिंग हो रही है।
सर, तो तो बठिंडा में बठिंडा में बठिंडा में राजस्थान की एक ही दुकान है ये जो मतलब नकली बेचती है,
अच्छा, देखो जी, अभी हमारे पास तो एक ही का आया था, और क्योंकि देखिए ऑनलाइन तो ज़्यादा इनका ये चल, चल रहा है चैनल, ऑनलाइन की वजह से इनके ऊपर ज़्यादा कार्रवाई हुई है।
जिनकी एडवर्टाइजमेंट ज्यादा चलती है, तो उनको आप टारगेट कर रहे हैं।
हाँ जी, बिल्कुल बिल्कुल सर। हमारे पास नहीं, हमें तो कंपनी भेजती है जी। कंपनी के पास खुद वो उनके वॉचिंग टीम होती है, वो वॉच करते हैं कि इसके कितने फॉलोअर्स, कहाँ कौन कितना पोस्ट डाल रहा है, क्या कर रहा है, उसके अकॉर्डिंग होता है सर ये सब।
तो
सर, वो लोग कहते हैं कि जहाँ बनते हैं कंपनी पर बाहर है नहीं,
वहाँ भी होती है सर, मैन्युफैक्चरिंग पे भी होती है, खूब होती है। मैन्युफैक्चरिंग भी हो रहा है, यहाँ भी हो रहा है। इम्पोर्टेड आते हैं, वो सारे कंटेनर भी पकड़े जाते हैं सर।
तो जहाँ लुधियाना में,
दुकानदार तो कह रहे हैं यहाँ बाजार में सरेआम बिक रहा है।
तो सरेआम तो पूरी इंडिया में बिक रहा है जो ही है, जहाँ पे होता है, जिसकी इन्वेस्टिगेशन होती है वहाँ नंबर आता है, सब पे होती है।
दिल्ली में,
ऐसा किसी का कोई पर्सनल दुश्मनी नहीं है कि हमारी इनके साथ कोई दुश्मनी है, इनके साथ कोई जो है या उनके साथ दोस्ती, ऐसा किसी के साथ कुछ नहीं होता सर। जिसका नंबर आया था, जिसकी इन्वेस्टिगेशन हो जाती है, उसका होता है सर।
राधे श्याम जी, ये इतना टाइम क्यों लग जाता है? क्योंकि आप दो तीन साल बाद आते हो,
अच्छा, इतना टाइम सर, इतना टाइम इसलिए लग जाता है क्योंकि हम पैन इंडिया करते हैं। हमारी टीम इतनी
तो आपकी टीमें पंजाब में नहीं है?
बिल्कुल करती है सर, पंजाब में भी है हमारी पैन इंडिया का मतलब सर हम गुजरात भी करते हैं, मुंबई भी करते हैं, महाराष्ट्र भी करते हैं, कोलकाता भी करते हैं, तो सब जगह घूमते घूमते नंबर आता है जब, अब तो साल लग ही जाता है।
आप आए कहाँ से, कहाँ से आए?
दिल्ली से आए जी। हाँ जी
राधे श्याम जी, कोई नंबर है आपका जो लोगों को मैसेज आए आपको जो है डुप्लीकेट
ਠੀਕ ਹੈ ਜੀ।
सर।
काम करते हैं?
नंबर नहीं सर, नंबर हम अपना किसी को प्रोवाइड नहीं करते, सॉरी उसके लिए।
ਸਰ, ਇਹ ਆਨਲਾਈਨ ਤੁਸੀਂ ਆ ਦੇਖ ਸਕਦੇ ਹੋ, ਇਹ ਸਾਈਡ ਬਣਾਈ ਹੋਈ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਕੰਪਨੀ ਨੂੰ। ਇਹ ਸਾਈਡਾਂ ਬਣੀਆਂ ਹੋਈਆਂ ਸਰ।
ਇਸ ਕਰਕੇ ਸਰ ਕਾਰਵਾਈਆਂ ਹੋ ਰਹੀਆਂ, ਇਹ ਆਨਲਾਈਨ ਵੇਚ ਰਹੇ ਆ ਔਰ ਉਹ ਕੁਆਂਟੀਟੀ 'ਚ ਵੇਚ ਰਹੇ ਆ ਸਰ, ਜੋ ਆਪਾਂ ਸੋਚ ਨਹੀਂ ਸਕਦੇ ਸਰ। ਇਹ ਬਾਹਰ ਵੀ ਭੇਜ ਰਹੇ ਆ, ਇੰਡੀਆ ਤੋਂ ਬਾਹਰ ਵੀ ਜਾ ਰਹੇ ਆ, ਇਹਨਾਂ ਦਾ ਲੋਕਲ ਵੀ ਮਾਲ ਵਿਕ ਰਿਹਾ ਹੈ ਔਰ ਟੈਕਸ ਦੀ ਚੋਰੀ ਹੋ ਰਹੀ ਹੈ ਬਹੁਤ ਬੜੀ।
ਪਰ ਪਰ ਜਿੰਨੇ ਵੀ ਕੰਪਨੀਆਂ ਦੇ ਸ਼ੋਰੂਮ ਖੁੱਲੇ ਨੇ, ਉਹ ਤਕਰੀਬਨ ਜਾਂ ਤਾਂ ਬੰਦ ਪਏ ਬੰਦ ਹੋ ਗਏ ਨੇ ਤੇ ਜਾਂ ਉੱਥੇ ਕੋਈ ਗਾਹਕ ਹੀ ਨਹੀਂ।
ਸਰ, ਬੰਦ ਵੀ ਇਹਨਾਂ ਕਰਕੇ ਹੀ ਹੋ ਰਿਹਾ, ਜੋ ਇਹ ਕੰਪਨੀ ਡੁਪਲੀਕੇਟ ਬਣਾ ਕੇ ਵੇਚ ਰਹੇ ਹੈ ਮਾਰਕੀਟ 'ਚ, ਉਹਦੇ ਕਰਕੇ ਕੰਪਨੀ ਨੂੰ ਨੁਕਸਾਨ ਹੋ ਰਿਹਾ, ਉਹਨਾਂ ਦੇ ਆਊਟਲੈਟਸ ਵੀ ਬੰਦ ਹੋ ਰਹੇ ਆ ਤੇ ਉਹ ਇੰਡੀਆ 'ਚੋਂ ਵੀ ਜਾ ਰਹੇ ਆ ਇਸ ਟਾਈਮ।
ਲੋਕ ਛੱਡ ਰਹੇ ਨੇ।
ਤੁਸੀਂ ਇੱਥੇ ਰੇਡ ਕੀਤੀ ਹੈਗੀ, ਕੰਪਨੀ ਨੇ ਤੁਹਾਨੂੰ ਭੇਜਿਆ ਜਾਂ ਤੁਸੀਂ ਇਸ?
ਕੰਪਨੀ ਨੇ ਸਾਨੂੰ ਸਰ ਭੇਜਿਆ।
ਠੀਕ ਹੈ।